ਕਿਸਾਨ ਜਥੇਬੰਦੀਆਂ ਵੱਲੋਂ ਅੱਜ ਭਾਰਤ ਬੰਦ ਦਾ ਸੱਦਾ ਸੀ। ਤੁਸੀਂ ਪਹਿਲਾਂ ਤਸਵੀਰਾਂ 'ਚ ਦੇਖਿਆ, ਬਠਿੰਡੇ ਦਾ ਬੱਸ ਸਟੈਂਡ ਮੁਕੰਮਲ ਤੌਰ ਤੇ ਬੰਦ ਸੀ। ਬੱਸਾਂ ਵਾਲਿਆਂ ਵੱਲੋਂ, ਚਾਹੇ ਉਹ ਸਰਕਾਰੀ ਬੱਸਾਂ ਹੋਣ, ਚਾਹੇ ਪ੍ਰਾਈਵੇਟ ਹੋਣ, ਪੂਰਨ ਤੌਰ ਤੇ ਸਹਿਯੋਗ ਦਿੱਤਾ ਗਿਆ ਹੈ ਕਿਸਾਨ ਜਥੇਬੰਦੀਆਂ ਦੇ ਬੰਦ ਦਾ। ਬਠਿੰਡਾ ਬੱਸ ਸਟੈਂਡ ਮੁਕੰਮਲ ਤੌਰ ਤੇ ਬੰਦ ਸੀ। ਹੁਣ ਤੁਹਾਨੂੰ ਥੋੜ੍ਹਾ ਬਾਜ਼ਾਰਾਂ ਦੇ ਹਾਲਾਤ ਦਿਖਾਉਣੇ ਆ। ਬਾਜ਼ਾਰਾਂ ਦੇ ਵਿੱਚ ਵੀ ਦੁਕਾਨਾਂ ਭਾਵੇਂ ਸਾਰੀਆਂ ਖੁੱਲ੍ਹੀਆਂ, ਦੁਕਾਨਾਂ, ਸ਼ੋਰੂਮ ਸਭ ਕੁਝ ਖੁੱਲ੍ਹਾ ਹੈ, ਪਰ ਜਿਹੜਾ ਬਾਜ਼ਾਰ ਦਾ ਮਾਹੌਲ ਆ ਉਹ ਬਿਲਕੁਲ ਠੰਡਾ ਹੈ। ਇਹ ਦੇਖ ਸਕਦੇ ਹੋ ਬਠਿੰਡੇ ਦਾ ਮਹਿਣਾ ਚੌਕ ਬਾਜ਼ਾਰ ਹੈ, ਜਿੱਥੇ ਬਹੁਤ ਰਸ਼ ਰਹਿੰਦਾ ਹਰ ਵੇਲੇ, ਪਰ ਅੱਜ ਜਿਹੜਾ ਹੈਗਾ ਟਾਵਾਂ ਟਾਵਾਂ ਕੋਈ ਕੋਈ ਬੰਦਾ ਜਿਹੜਾ ਦਿਖ ਰਿਹਾ, ਓਨਾ ਰਸ਼ ਹੈ ਨਹੀਂ ਗਾ। ਬਾਜ਼ਾਰਾਂ ਦੇ ਵਿੱਚ ਵੀ ਆਪਾਂ ਕਹਿ ਸਕਦੇ ਹਾਂ ਵੀ ਬੰਦ ਦਾ ਜਿਹੜਾ ਹੁੰਗਾਰਾ ਚੰਗਾ ਦੇਖਣ ਨੂੰ ਮਿਲ ਰਿਹਾ ਹੈ। ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਅੱਜ ਬੰਦ ਕੀਤਾ ਗਿਆ ਸੀ, ਭਾਵੇਂ ਬਾਜ਼ਾਰ ਸਾਰੇ ਖੁੱਲ੍ਹੇ ਨੇ, ਦੁਕਾਨਾਂ ਸਾਰੀਆਂ ਖੁੱਲ੍ਹੀਆਂ ਨੇ, ਪਰ ਜਿਹੜੀ ਆਮ ਜਨਤਾ ਹੈ ਉਹ ਨਹੀਂ ਦਿਖ ਰਹੀ ਬਾਜ਼ਾਰਾਂ ਦੇ ਵਿੱਚ। ਜਿਹੜੀਆਂ ਬਿਲਕੁਲ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਦੁਕਾਨਾਂ ਖੁੱਲ੍ਹੀਆਂ ਨੇ, ਪਰ ਜਿਹੜੀ ਆਮ ਜਨਤਾ ਜਿਹੜੀ ਉਹ ਬਾਜ਼ਾਰਾਂ ਦੇ ਵਿੱਚ ਨਹੀਂ ਦਿਖ ਰਹੀ। ਬਾਜ਼ਾਰ ਬਿਲਕੁਲ ਖਾਲੀ ਨੇ। ਦੁਕਾਨਦਾਰ ਤੁਸੀਂ ਦੇਖ ਸਕਦੇ ਹੋ ਕਿਵੇਂ ਵਿਹਲੇ ਬੈਠੇ ਨੇ। ਬੇਸ਼ੱਕ ਦੁਕਾਨਾਂ ਖੁੱਲ੍ਹੀਆਂ ਨੇ, ਪਰ ਜਿਹੜੇ ਬਾਜ਼ਾਰ ਹੈ ਉਹ ਸੁੰਨ ਸਨਾਟਾ ਹੀ ਹੈ। ਆਮ ਜਨਤਾ ਜਿਹੜੀ ਉਹ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਨਹੀਂ ਮਿਲ ਰਹੀ। ਪੂਰਨ ਤੌਰ ਤੇ ਆਪਾਂ ਕਹਿ ਸਕਦੇ ਹਾਂ ਵੀ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ, ਤਾਂ ਬਠਿੰਡਾ ਸ਼ਹਿਰ ਆ ਜਿਹੜਾ ਉਹ ਮੁਕੰਮਲ ਤੌਰ ਤੇ ਕਿਸਾਨਾਂ ਦੇ ਇਸ ਬੰਦ ਨੂੰ ਸਮਰਥਨ ਦੇ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਬਾਜ਼ਾਰ ਚਾਹੇ ਖੁੱਲ੍ਹੇ ਨੇ, ਪਰ ਗਾਹਕੀ ਹੈ ਜਿਹੜੀ ਉਹ ਹੈ ਨਹੀਂ। ਦੁਕਾਨਦਾਰ ਆ ਜਿਹੜੇ ਉਹ ਵਿਹਲੇ ਬੈਠੇ ਹੈ, ਇੱਕ ਦੂਜੇ ਵੱਲ ਦੇਖ ਰਹੇ ਹੈ, ਗੱਲਾਂ ਮਾਰ ਰਹੇ ਹੈ, ਸਾਫ਼ ਸਫਾਈਆਂ ਕਰੀ ਜਾਂਦੇ ਨੇ ਆਪਦੀਆਂ ਦੁਕਾਨਾਂ ਦੀਆਂ, ਪਰ ਜਿਹੜੀ ਗਾਹਕੀ ਹੈ ਉਹ ਹੈ ਨਹੀਂ ਬਿਲਕੁਲ। ਸਾਰੀਆਂ ਦੁਕਾਨਾਂ ਜਿਹੜੀਆਂ ਉਹ ਬਿਲਕੁਲ ਸੁੰਨੀਆਂ ਪਈਆਂ, ਖਾਲੀ ਹੈ ਗਾਹਕਾਂ ਬਿਨਾਂ। ਬੇਸ਼ੱਕ ਬਾਜ਼ਾਰ ਖੁੱਲ੍ਹਾ ਸਾਰਾ, ਪਰ ਫਿਰ ਵੀ ਇਹ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਗਾਹਕੀ ਹੈ ਜਿਹੜੀ ਉਹ ਬਿਲਕੁਲ ਹੈ ਨਹੀਂ। ਬਾਜ਼ਾਰਾਂ ਦੇ ਵਿੱਚ ਹੈ ਜਿਹੜੀ ਸੁੰਨ ਪਸਰੀ ਹੋਈ ਹੈ। ਕਿਸਾਨ ਜਥੇਬੰਦੀਆਂ ਵੱਲੋਂ ਅੱਜ ਭਾਰਤ ਬੰਦ ਦਾ ਸੱਦਾ ਸੀ, ਜਿਸ ਤੇ ਬਠਿੰਡਾ ਸ਼ਹਿਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਬਠਿੰਡਾ ਸ਼ਹਿਰ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਬਿਲਕੁਲ ਸੁੰਨਸਾਨ ਵਾਲੇ ਹੀ ਹੈ। ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦੇ ਸੱਦੇ ਨੂੰ ਜਿਹੜਾ ਬਠਿੰਡਾ ਸ਼ਹਿਰ ਪੂਰਨ ਤੌਰ ਤੇ ਸਮਰਥਨ ਕਰ ਰਿਹਾ ਦਿਖ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਿਲਕੁਲ ਜਿਹੜਾ ਚਾਰ ਚੁਫੇਰੇ ਸੁੰਨਸਾਨ ਵਾਲਾ ਮਾਹੌਲ ਹੀ ਹੈ। ਇਹ ਬਾਜ਼ਾਰ ਹੈ ਜਿਹੜਾ ਬਠਿੰਡਾ ਦਾ ਸਭ ਤੋਂ ਅਹਿਮ ਬਾਜ਼ਾਰ ਹੈ। ਇੱਥੇ ਹਰ ਵੇਲੇ ਬਹੁਤ ਰਸ਼ ਰਹਿੰਦਾ ਹੈ, ਪਰ ਅੱਜ ਤੁਸੀਂ ਦੇਖ ਸਕਦੇ ਹੋ ਬਿਲਕੁਲ ਸੜਕਾਂ ਖਾਲੀ ਪਈਆਂ ਹੈ। ਦੁਕਾਨਾਂ ਬੇਸ਼ੱਕ ਸਾਰੀਆਂ ਹੀ ਖੁੱਲ੍ਹੀਆਂ ਨੇ ਲਗਭਗ, ਪਰ ਗਾਹਕੀ ਹੈ ਜਿਹੜੀ ਉਹ ਹੈ ਨਹੀਂ, ਗਾਹਕ ਦੇਖਣ ਨੂੰ ਨਹੀਂ ਮਿਲ ਰਿਹਾ। ਆਮ ਜਨਤਾ ਜਿਹੜੀ ਉਹ ਬਾਜ਼ਾਰਾਂ ਦੇ ਵਿੱਚ ਹੈ ਨਹੀਂ ਗੀ।